ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਨੂੰ ਪਤਾ ਹੀ ਆ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਨੂੰ ਸ੍ਰੀ ਹਜੂਰ ਸਾਹਿਬ ਜਾਣ ਦਾ ਮੌਕਾ ਮਿਲਿਆ ਜੀ। ਅਤੇ ਜਦੋਂ ਮੌਕਾ ਮਿਲ ਜੇ ਬੰਦੇ ਨੂੰ ਖਿਝਾਉਣਾ ਨਹੀਂ ਚਾਹੀਦਾ ਕਿਸੇ ਪਾਸੇ ਘੁੰਮਣ ਦਾ ਜਾਂ ਕਿਸੇ ਪਾਸੇ ਦਰਸ਼ਨ ਕਰਨ ਦਾ। ਗੁਰਦੁਆਰਾ ਸਾਹਿਬ ਜਾਣ ਵਾਸਤੇ ਮੌਕਾ ਮਿਲੇ, ਉਹ ਖਿਝਾਉਣਾ ਬਿਲਕੁਲ ਹੀ ਨਹੀਂ ਚਾਹੀਦਾ, ਕਿਉਂਕਿ ਕੰਮ ਕਾਰ ਤਾਂ ਚੱਲੀ ਜਾਣੇ ਆ, ਕੀ ਪਤਾ ਕਦੋਂ ਬੰਦੇ ਦੀ ਜਾਨ ਨਿਕਲ ਜਾ ਨਿਕਲ ਜਾਣੀ ਆ। ਅਤੇ ਆਓ ਸੰਗਤ ਜੀ, ਆਪਾਂ ਨੂੰ ਰਾਜਸਥਾਨ ਲੰਘਦਿਆਂ ਨੂੰ ਹੋ ਗਿਆ ਹਨੇਰਾ। ਅਤੇ ਰਾਜਸਥਾਨ 'ਤੇ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਗੁਰੂ ਨਾਨਕ ਦੇਵ ਜੀ ਦਾ, ਉੱਥੇ ਆਪਾਂ ਰਾਤ ਰਹੇ ਆ ਜੀ। ਅਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਇਹ ਖਡੂਰ ਸਾਹਿਬ ਵਾਲੇ ਬਾਬੇ ਜਿਹੜੇ ਸੇਵਾ ਕਰਾ ਰਹੇ ਆ ਜੀ, ਕਾਰ ਸੇਵਾ ਵਾਲੇ ਬਾਬੇ ਜਿਹੜੇ। ਇੱਥੇ ਖਤਾਨਾਂ ਪੱਥਰ ਦੀਆਂ ਬਹੁਤ ਤਕੜੀਆਂ ਤਕੜੀਆਂ ਨੇ, ਪੱਥਰ ਦਾ ਕੰਮ ਕਰਦਾ ਰਾਜਸਥਾਨ ਆ ਜਿਹੜਾ। ਅਤੇ ਆਪਾਂ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਦਰਸ਼ਨ। ਇੱਥੇ ਭੋਰਾ ਲੋਹਾ ਨਹੀਂ ਲੱਗਿਆ, ਇੱਥੇ ਸਾਰਾ ਸਟੀਲ ਦਾ ਹੀ ਕੰਮ ਹੋਇਆ ਵਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਆ। ਬਾਰੀਆਂ ਬਾਰ ਅਤੇ ਗੋਲਕ ਜਿਹੜਾ ਸੱਚਖੰਡ ਸਾਹਿਬ ਵੀ ਸਾਰਾ ਜੰਗਲਾ ਦਾ ਸਟੀਲ ਦਾ ਹੁੰਦਾ ਹੀ ਹੁੰਦਾ। ਇੱਥੇ ਸੱਚਖੰਡ ਸਾਹਿਬ ਵੀ, ਬਾਰ ਵੀ, ਬਾਰੀਆਂ ਵੀ ਸਾਰਾ ਸਟੀਲ ਦਾ ਹੀ ਆ ਜੀ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ। ਅੱਜ ਜਿੱਥੇ ਰਹੇ ਉੱਥੋਂ ਦਾ ਦੱਸਾਂਗੇ ਜੀ।